ਹੁਣ ਕਹਿਣਾ ਚਾਹੁੰਦਾ, ਉਹ ਬਿੱਟੂ, ਤੂੰ ਕਹਿੰਦਾ ਸੀ ਘੋੜੇ ਹੱਕਦੇ ਨੇ, ਆਹ ਘੋੜਿਆਂ ਨੇ ਮੋਰਚਾ ਫਤਿਹ ਕਰਤਾ। ਹੁਣ ਤੂੰ ਖੱਚਰਾਂ ਤੇ ਬਹਿ ਕੇ ਦਿੱਲੀ ਨੂੰ ਤੁਰ ਜਾ, ਇੱਥੇ ਤੇਰੀ ਕੋਈ ਲੋੜ ਨਹੀਂ ਹੈਗੀ। ਜੈਕਾਰੇ ਜਾ ਫਤਿਹ ਬਾਬੇ ਨਿਹਾਲ ਹੋ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿੰਨੇ ਵੀ ਇੱਥੇ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ, ਜਿਨ੍ਹਾਂ ਨੇ ਚੜ੍ਹਦੀ ਕਲਾ ਦੇ ਨਾਲ ਸੰਘਰਸ਼ ਲੜਿਆ। ਜਿਹੜੀ ਸਰਕਾਰ ਆ, ਉਹਨਾਂ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਪੈਂਦੀਆਂ। ਜੋ ਵੀ ਮੰਗਾਂ ਸੀ, ਸੈਨੇਟ ਦੀਆਂ ਚੋਣਾਂ ਦਾ ਐਲਾਨ ਕਰਨਾ ਪਿਆ, ਲਿਖਤੀ ਰੂਪ ਦੇ ਵਿੱਚ ਵੀ ਆ ਗਿਆ। ਅੱਜ ਸਾਰੇ ਵਿਦਿਆਰਥੀਆਂ ਦੇ ਵਿੱਚ ਖੁਸ਼ੀ ਆ। ਦੇਖੋ, ਇਸ ਮੋਰਚੇ ਨੂੰ ਜਿੱਤਣ ਵਾਸਤੇ ਬਹੁਤ ਸਾਰੀਆਂ ਸਾਰੀਆਂ ਸੰਗਤਾਂ ਨੇ, ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਸੇਵ ਸਮਾਜਿਕ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਵਿਦਿਆਰਥੀਆਂ ਦਾ ਵੀ, ਜਿਹੜੇ ਆਪਦੇ ਦ੍ਰਿੜ ਵਿਸ਼ਵਾਸ ਇਰਾਦੇ ਨਾਲ ਲੜਦੇ ਰਹੇ। ਤੇ ਜਿੰਨੇ ਦਿਨ ਸੰਘਰਸ਼ ਚੱਲਿਆ, ਚੜ੍ਹਦੀ ਕਲਾ ਨਾਲ ਚੱਲਿਆ ਤੇ ਸਾਰਿਆਂ ਨੂੰ ਮੁਬਾਰਕਬਾਦ ਹੈ।
ਜਦੋਂ ਮੋਰਚੇ ਜਿੱਤ ਦੀ ਪਤਾ ਲੱਗਿਆ ਤੁਹਾਨੂੰ, ਖਬਰ ਆਈ ਤੁਹਾਡੇ ਤੱਕ, ਤਾਂ ਨਾਲ ਦੀ ਨਾਲ ਤੁਸੀਂ ਵਹੀਰਾਂ ਘੱਤ ਦਿੱਤੀਆਂ ਫਿਰ ਪੰਜਾਬ ਯੂਨੀਵਰਸਿਟੀ ਵੱਲ।
ਤੇ ਜ਼ਰੂਰ, ਜਦੋਂ ਇੱਥੇ 10 ਤਰੀਕ ਨੂੰ ਸੀਗਾ, ਫਿਰ ਉਦੋਂ ਜਦੋਂ ਜਿੱਥੇ ਘੋੜਿਆਂ ਦੇ ਜਿਹੜੇ ਹੈਗੇ ਪੌੜ ਵੱਜ ਜਾਣ, ਘੋੜਿਆਂ ਦਾ ਜਿੱਥੇ ਫੇਰਾ ਪੈ ਜੇ, ਫਿਰ ਉਹ ਜਿਹੜੇ ਮੋਰਚੇ ਨੇ ਫਤਿਹ ਹੋ ਜਾਂਦੇ ਨੇ। ਉਸ ਦਿਨ ਵੀ ਅਰਬਾਂ ਖਰਬਾਂ ਦਲਾਂ ਦਲ ਦੇ ਘੋੜੇ ਗੱਜੇ ਸੀਗੇ। ਤੇ ਮੈਂ ਹੁਣ ਪੁੱਛਣਾ ਚਾਹੁੰਦਾ, ਜਿਹੜੇ ਉਸ ਵੇਲੇ ਕਹਿੰਦੇ ਸੀ ਆ ਬਿੱਟੂ ਵਰਗੇ ਤੰਜ ਕੱਸਦੇ ਸੀ, ਉੱਥੇ ਘੋੜੇ ਲੈ ਜਾਂਦੇ ਨੇ, ਖੱਚਰਾਂ ਲੈ, ਤੇਰੇ ਪਿਓ ਘੋੜੇ ਲੈ ਗਏ ਤੇ ਅੱਜ ਮੋਰਚਾ ਫਤਿਹ ਕਰਤਾ। ਉਹ ਬਿੱਟੂ ਸੁਣ ਲੈ, ਹੁਣ ਆ ਹੋ ਗਿਆ ਖਾਲਸੇ ਦੇ ਝੰਡੇ ਜਿੱਤ ਦੇ ਗੱਡੇ ਗਏ ਨੇ, ਹੁਣ ਤੂੰ ਜਾ ਜਵਾਬ ਦੇ। ਇਹ ਘੋੜਿਆਂ ਕਰਕੇ
ਜਗਾਰੇ ਜਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਜਾਵੇ।
ਬਾਬਾ ਜੀ ਕੱਲ
ਜਾਵੇ ਜੰਗੀ ਜਰਨੈਲ ਬਾਬਾ ਰਾਜਾ ਰਾਜ ਸਿੰਘ ਦੇ ਮਨ ਨੂੰ ਭਾਵੇ।
ਬਾਬਾ ਜੀ, ਕੱਲ 26 ਤਰੀਕ ਸੀ, ਕੱਲ ਕਿਸਾਨੀ ਮੋਰਚੇ ਦਾ ਫਤਿਹ ਦਿਵਸ ਮਨਾਇਆ ਗਿਆ ਤੇ ਅੱਜ 27 ਤਰੀਕ ਨੂੰ ਇਹ ਮੋਰਚਾ ਵੀ ਜਿੱਤ ਲਿਆ।
ਤੇ ਮਿਰਚ ਫਤਿਹ ਹੋਣਾ ਜਦੋਂ ਅਸੀਂ ਦ੍ਰਿੜ ਵਿਸ਼ਵਾਸ ਨਾਲ, ਚੜ੍ਹਦੀ ਕਲਾ ਦੇ ਨਾਲ ਮੋਰਚਾ ਲੜਦੇ ਆ ਨਾ। ਲੀਡਰਾਂ ਦੇ ਵਿੱਚ ਕਮੀਆਂ ਹੁੰਦੀਆਂ ਨੇ। ਇੱਥੇ ਜਿਹੜੀ ਲੀਡਰਸ਼ਿਪ ਦੀ ਨੌਜਵਾਨਾਂ ਦੀ, ਇਹੋ ਜੀ ਸਾਨੂੰ ਲੀਡਰਸ਼ਿਪ, ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਜਿਹੜੇ ਇੱਥੇ ਨੌਜਵਾਨ ਬੱਚੇ ਬੱਚੀਆਂ ਲੜੀਆਂ ਨੇ, ਅਸੀਂ ਉਹਨਾਂ ਨੂੰ ਮੂਹਰੇ ਲੈ ਕੇ ਆਈਏ। ਇਹ ਦ੍ਰਿੜ ਚੜ੍ਹਦੀ ਕਲਾ ਦੇ ਨਾਲ ਲੜੇ ਨੇ। ਅਸ਼ਮੀਤ ਸਿੰਘ, ਭਾਈ ਅਸ਼ਮੀਤ ਸਿੰਘ, ਹੋਰ ਉਹਦੇ ਸਾਥੀ ਜਿਹੜੀ ਕੁੜੀਆਂ ਨੌਜਵਾਨ, ਉਹਨਾਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਜਿਹੜੀ ਹੈਗੀ ਲੜਾਈ ਲੜੀ ਆ, ਝੁਕੇ ਨਹੀਂ, ਡਰੇ ਨਹੀਂ। ਬਹੁਤ ਸਰਕਾਰ ਨੇ ਡਰਾਵੇ ਦਿੱਤੇ ਨੇ, RSS ਵਾਲਿਆਂ ਨੇ ਬਹੁਤ ਗੁੰਡਾਗਰਦੀ ਕਰੀ, ਇਹਨਾਂ ਨੇ ਬਹੁਤ ਕੁਝ ਕਰਿਆ, ਪਰ ਇਹ ਝੁਕੇ ਨਹੀਂ ਹੈਗੇ। ਸਾਨੂੰ ਇਹੋ ਜਿਹੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਦੀ ਲੋੜ ਆ।
ਇਹਨਾਂ।